ਜੈ ਬਾਬੇ ਦੀ।
ਜੈ ਬਾਬਾ ਪੌਣਾਹਾਰੀ ਦੀ। ਜੈ ਬਾਬੇ ਦੀ।
ਹਾਂ, ਅੱਜ- ਹਾਂਜੀ, ਅੱਜ ਤੁਸੀਂ ਸੰਗਤ ਲੈ ਕੇ ਜਾ ਰਹੇ ਆ ਜੂਨਾਗੜ੍ਹ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਸਭ ਤੋਂ ਪਹਿਲਾਂ ਤਾਂ ਸਰਦਾਰ ਗੁਰਮੁਖ ਸਿੰਘ Doaba news ਚੌਵੀ ਵਾਲਿਆਂ ਦਾ ਧੰਨਵਾਦ ਕਰਦਾ, ਜਿਹੜੇ ਕਿ ਸਾਰੀ ਸੰਗਤ ਦੇਸਾਂ ਪ੍ਰਦੇਸਾਂ 'ਚ ਬੈਠਿਆਂ ਨੂੰ ਇਹ ਲਾਈਵ ਦਿਖਾ ਰਹੇ ਆ, ਦਰਸ਼ਨ ਕਰਾ ਰਹੇ ਆ। ਔਰ ਦੂਜੀ ਗੱਲ ਇਹ ਰਹੀ ਵੀ ਜਿਹੜੀ ਸੰਗਤ ਲਾਈਵ ਦੇਖ ਰਹੇ ਆ, ਉਹਨਾਂ ਨੂੰ ਇੱਕ ਵਾਰੀ ਬਾਬਾ ਜੀ ਦੇ ਅੱਗੇ ਬੇਨਤੀ ਆ ਕਿ ਉਹ ਆਪ ਖੁਦ ਆਣ ਕੇ ਬਾਬਾ ਜੀ ਦੇ ਜਨਮ ਸਥਾਨ, ਜਨਮ ਭੂਮੀ ਤੇ ਆਣ ਕੇ ਦਰਸ਼ਨ ਲੈਣ। ਉਸ ਤੋਂ ਬਾਅਦ ਬਾਬਾ ਜੀ ਦੇ ਜਿਹੜੇ ਗੁਰੂ ਸੀ, ਗੁਰੂ ਤਾਤਾ ਜੀ ਮਹਾਰਾਜ, ਉਹਨਾਂ ਦੀ ਨੌਂ ਹਜ਼ਾਰ ਨੌਂ ਸੌ ਨੜਿਨਵੇਂ ਪੌੜੀ ਚੜ੍ਹ ਕੇ ਦਰਸ਼ਨ ਕਰਨ ਔਰ ਫਿਰ ਆਸ਼ੀਰਵਾਦ ਪ੍ਰਾਪਤ ਕਰੋ।
ਉਹ ਰੱਖ ਦਿੱਤਾ ਅੰਦਰੋਂ ਲਾ ਕੇ ਜੋਗੀਆ, ਆਪਣਾ ਦੀਦਾਰ ਕਰਾ ਕੇ ਜੋਗੀਆ,
ਆਪਣਾ ਦੀਦਾਰ ਕਰਾ ਕੇ ਜੋਗੀਆ।
ਕਿਹੜਾ ਤੇਰਾ ਸ਼ਹਿਰ, ਕਿਹੜਾ ਪਿੰਡ ਬਾਲਕਾ, ਹੋ ਕਿਹੜਾ ਮੇਰੀ ਕੱਢ ਕੇ ਲੈ ਗਿਆ,
ਪਿੰਡ ਬਾਲਕਾ, ਮੇਰੀ ਕੱਢ ਕੇ ਲੈ ਗਿਆ ਪਿੰਡ ਬਾਲਕਾ,
ਮੇਰੀ ਕੱਢ ਕੇ ਲੈ ਗਿਆ ਮੇਰੀ ਕੱਢ ਕੇ ਲੈ ਗਿਆ
ਪਿੰਡ ਬਾਲਕਾ, ਪਿੰਡ ਬਾਲਕਾ।
ਹਾਂ ਤੇ ਟਿਕਾਣਾ ਉਹਦਾ ਸ਼ਹਿਰ ਤਲਾਈਆਂ ਖਾ ਕੇ,
ਹਾਂ ਤੇ ਟਿਕਾਣਾ ਉਹਦਾ ਸ਼ਹਿਰ ਤਲਾਈਆਂ ਖਾ ਕੇ।
ਸੱਤੇ ਉਮਰ ਢਾਲੀ ਪੌਣਾ ਹਾਰੀ ਸਿੱਧ ਨਾਥ,
ਸੱਤੇ ਉਮਰ ਢਾਲੀ ਪੌਣਾ ਹਾਰੀ ਸਿੱਧ ਨਾਥ,
ਸੱਤੇ ਉਮਰ ਢਾਲੀ ਪੌਣਾ ਹਾਰੀ ਸਿੱਧ ਨਾਥ,
ਸੱਤੇ ਉਮਰ ਢਾਲੀ ਪੌਣਾ ਹਾਰੀ ਸਿੱਧ ਨਾਥ।
ਭਾਗ ਲਾ ਗਿਆ, ਭਾਗ ਲਾ ਗਿਆ, ਭਾਗ ਲਾ ਗਿਆ ਸੱਤੇ ਦੇ ਆ ਕੇ ਪਿੰਡ ਬਾਲਕਾ, ਹੋ ਆ ਕੇ ਪਿੰਡ ਮੇਰੀ ਕੱਢ ਕੇ ਲੈ ਗਿਆ ਮੇਰੀ ਕੱਢ ਕੇ ਲੈ ਗਿਆ
ਬਾਲਕਾ, ਪਿੰਡ ਬਾਲਕਾ, ਪਿੰਡ ਬਾਲਕਾ,
ਮੇਰੀ ਕੱਢ ਕੇ ਲੈ ਗਿਆ
ਪਿੰਡ ਬਾਲਕਾ, ਕੱਢ ਕੇ ਲੈ ਗਿਆ। ਨੀ ਜਿਹੜਾ ਜੋਗੀ ਪਿੰਡ ਵਿੱਚ ਆਇਆ,
ਰੱਬ ਦਾ ਲੱਗਦਾ ਨੀ ਉਹ ਜਿਹੜਾ ਜੋਗੀ ਪਿੰਡ ਵਿੱਚ ਆਇਆ,
ਰੂਪ ਰੱਬ ਦਾ ਲੱਗਦਾ ਨੀ ਜਿਹੜਾ ਜੋਗੀ ਪਿੰਡ ਵਿੱਚ ਆਇਆ।
ਕੱਲ ਦਿਖਾਵਾਂ ਨੀ ਉਹਨੂੰ ਰਤਨਾਂ ਨੇ ਲਾਲ ਬਣਾਇਆ,
ਕੱਲ ਦਿਖਾਵਾਂ ਨੀ ਉਹਨੂੰ ਰਤਨਾਂ ਨੇ ਲਾਲ ਬਣਾਇਆ।
ਰੱਬ ਦਾ ਲੱਗਦਾ ਨੀ ਉਹ ਜਿਹੜਾ ਜੋਗੀ ਪਿੰਡ ਵਿੱਚ ਆਇਆ,
ਰੱਬ ਦਾ ਲੱਗਦਾ ਨੀ ਜਿਹੜਾ ਜੋਗੀ ਪਿੰਡ ਵਿੱਚ ਆਇਆ।
ਉਹਦੇ ਗਲ ਵਿੱਚ ਪਿੰਗੀ ਨੀ, ਉਹ ਨਾਲੇ ਬਾਂਹ ਵਿੱਚ ਪਾਈ ਝੋਲੀ,
ਉਹਦੇ ਗਲ ਵਿੱਚ ਪਿੰਗੀ ਨੀ, ਨਾਲੇ ਬਾਂਹ ਵਿੱਚ ਪਾਈ ਝੋਲੀ।
ਉਹਦਾ ਮੁਖੜਾ ਚੰਨ ਵਰਗਾ ਵੇ ਨਾਲੇ ਸੂਰਤ ਭੋਲੀ ਭੋਲੀ,
ਉਹਦਾ ਮੁਖੜਾ ਚੰਨ ਵਰਗਾ ਨਾਲੇ ਸੂਰਤ ਭੋਲੀ ਭੋਲੀ।
ਰੱਬ ਦਾ
ਲੱਗਦਾ ਨੀ ਜਿਹੜਾ ਜੋਗੀ ਪਿੰਡ ਵਿੱਚ ਆਇਆ, ਜੋਗੀ ਪਿੰਡ ਵਿੱਚ ਆਇਆ।
ਉਹ ਬੋਹੜਾਂ ਥੱਲੇ ਨੀ ਉਹ ਬੈਠਾ ਰਹਿੰਦਾ ਧੂਣਾ ਲਾ ਕੇ।
ਉਹ ਬੋਹੜਾਂ ਥੱਲੇ ਨੀ ਉਹ ਬੈਠਾ ਰਹਿੰਦਾ ਧੂਣਾ ਲਾ ਕੇ।
ਉਹ ਤੈਨੂੰ ਰੰਗੀਆਂ ਜਟਾਵਾਂ ਦੇ ਨੀ ਦੁੱਖ ਟੁੱਟਦੇ ਦਰਸ਼ਨ ਪਾ ਕੇ।
ਰੰਗੀਆਂ ਜਟਾਵਾਂ ਦੇ ਨੀ ਦੁੱਖ ਟੁੱਟਦੇ ਦਰਸ਼ਨ ਪਾ ਕੇ।
ਉਹ ਤੈਨੂੰ ਰੰਗੀਆਂ ਜਟਾਵਾਂ ਦੇ ਨੀ ਦੁੱਖ ਟੁੱਟਦੇ ਦਰਸ਼ਨ ਪਾ ਕੇ।
ਰੰਗੀਆਂ ਜਟਾਵਾਂ ਦੇ ਨੀ ਦੁੱਖ ਟੁੱਟਦੇ ਦਰਸ਼ਨ ਪਾ ਕੇ।
ਮੇਰੇ ਵੀਰੇ ਤਰਸੀ ਨੇ, ਓ ਮੇਰੇ ਵੀਰੇ ਤਰਸੀ ਨੇ, ਅੱਜ ਉਹਦੇ ਨਾਂ ਦਾ ਹੈ ਗੁਣ ਗਾਇਆ। ਰੂਪ ਰੱਬ ਦਾ ਲੱਗਦਾ ਨੀ ਉਹ ਜਿਹੜਾ ਜੋਗੀ ਪਿੰਡ ਵਿੱਚ ਆਇਆ। ਤੈਨੂੰ ਫਲ ਦਿਖਾਵਾਂ ਨੀ, ਉਹਨੂੰ ਰਤਨ ਲਾਲ ਬਣਾਇਆ।
ਗੱਲ ਵਿਖਾਵਾਂ ਨੀ, ਉਹਨੂੰ ਰਤਨ ਲਾਲ ਬਣਾਇਆ।
ਰੂਪ ਰੱਬ ਦਾ ਲੱਗਦਾ ਨੀ ਉਹ ਜਿਹੜਾ ਜੋਗੀ ਪਿੰਡ ਵਿੱਚ ਆਇਆ।
ਰੱਬ ਦਾ ਲੱਗਦਾ ਨੀ ਜਿਹੜਾ ਜੋਗੀ ਪਿੰਡ ਵਿੱਚ ਆਇਆ।
ਰੂਪ ਰੱਬ ਦਾ ਲੱਗਦਾ ਨੀ ਉਹ ਜਿਹੜਾ ਜੋਗੀ ਪਿੰਡ ਵਿੱਚ ਆਇਆ।
ਲਗਾਵਣ ਲਈ ਉਹ ਫੁੱਲਾਂ ਦਾ ਮੈਂ ਹਾਰ ਬਣਾਇਆ ਤੇਰੇ ਗਲ ਵਿੱਚ ਪਾਵਣ ਲਈ। ਫੁੱਲਾਂ ਦਾ ਮੈਂ ਹਾਰ ਬਣਾਇਆ ਤੇਰੇ ਗਲ ਵਿੱਚ ਪਾਵਣ ਲਈ। ਉਹ ਬਿਨ ਮੰਗਿਆ ਤੂੰ ਸਭ ਕੁਝ ਦਿੰਦਾ, ਬਿਨ ਮੰਗਿਆ ਤੂੰ ਸਭ ਕੁਝ ਦਿੰਦਾ, ਬਿਨ ਮੰਗਿਆ ਤੂੰ ਸਭ ਕੁਝ ਦਿੰਦਾ, ਬਿਨ ਮੰਗਿਆ ਤੂੰ ਸਭ ਕੁਝ ਦਿੰਦਾ। ਰਾਖਾ ਹੈ ਦਿਲਦਾਰੀ ਦਾ, ਦਿਲਦਾਰੀ ਦਾ, ਦਿਲਦਾਰੀ ਦਾ। ਨਾ ਬੁਲਟ ਚਾਹੀਦਾ, ਨਾ ਲਾਲ ਫਰਾਰੀ ਦਾ, ਬੁਲਟ ਚਾਹੀਦਾ, ਨਾ ਚਿੱਟਾ ਲਾਲ ਫਰਾਰੀ ਦਾ, ਨਾ ਬੁਲਟ ਚਾਹੀਦਾ, ਨਾ ਚਿੱਟਾ ਲਾਲ ਫਰਾਰੀ ਦਾ, ਨਾ ਬੁਲਟ ਚਾਹੀਦਾ, ਨਾ ਚਿੱਟਾ ਲਾਲ ਫਰਾਰੀ ਦਾ। ਉਹ ਨਾ ਸੋਨਾ ਨਾ ਚਾਂਦੀ ਮੰਗਾ, ਨਾ ਮੈਂ ਮਹਿਲ ਮਨਾਰੇ ਦੀ, ਨਾ ਮੈਂ ਮਹਿਲ ਮਨਾਰੇ ਮੰਗਾ, ਨਾ ਮੈਂ ਮਹਿਲ ਮਨਾਰੇ ਦੀ। ਉਹ ਕਦਮ ਤੇਰੇ ਵਿੱਚ ਮੁਕਤੀ ਹੋ ਜਾਏ ਮੇਰੇ ਜੋਗੀ ਪਿਆਰੇ ਦੀ। ਉਹ ਕਦਮ ਤੇਰੇ ਵਿੱਚ ਮੁਕਤੀ ਹੋ ਜਾਏ ਮੇਰੇ ਜੋਗੀ ਪਿਆਰੇ ਦੀ। ਉਹ ਘੁੰਮਣਾ ਵਾਲਾ ਸ਼ੀਰਾ ਫੈਨਿਆ, ਘੁੰਮਣਾ ਵਾਲਾ ਸ਼ੀਰਾ ਫੈਨਿਆ, ਘੁੰਮਣਾ ਵਾਲਾ ਸ਼ੀਰਾ ਫੈਨਿਆ, ਘੁੰਮਣਾ ਵਾਲਾ ਸ਼ੀਰਾ ਫੈਨਿਆ। ਤੇਰੀ ਮੋਰ ਸਵਾਰੀ ਦਾ, ਸਵਾਰੀ ਦਾ, ਸਵਾਰੀ ਦਾ। ਨਾ ਬੁਲਟ ਚਾਹੀਦਾ, ਨਾ ਚਸਕਾ ਲਾਲ ਫਰਾਰੀ ਦਾ, ਨਾ ਬੁਲਟ ਚਾਹੀਦਾ, ਨਾ ਚਸਕਾ ਲਾਲ ਫਰਾਰੀ ਦਾ, ਨਾ ਬੁਲਟ ਚਾਹੀਦਾ, ਨਾ ਚਸਕਾ ਲਾਲ।
ਮੇਰੇ ਪੌਣਾ ਹਾਰੀ ਦੇ ਸੁਨਹਿਰੀ ਬਾਵਰੀਆਂ,
ਮੇਰੇ ਪੌਣਾ ਹਾਰੀ ਦੇ ਸੁਨਹਿਰੀ ਬਾਵਰੀਆਂ।
ਜਿੰਦ ਕੱਢ ਲਈ, ਜਿੰਦ ਕੱਢ ਲਈ, ਜਿੰਦ ਕੱਢ ਲਈ ਸਾਰੀ ਵੇ ਸੁਨਹਿਰੀ ਬਾਵਰੀਆਂ।
ਮੇਰੇ ਪੌਣਾ ਹਾਰੀ ਦੇ ਸੁਨਹਿਰੀ ਬਾਵਰੀਆਂ।
ਮੇਰੇ ਪੌਣਾ ਹਾਰੀ ਵੇ ਸੁਨਹਿਰੀ ਬਾਵਰੀਆਂ।
ਮੇਰੇ ਪੌਣਾ ਹਾਰੀ ਦੇ ਸੁਨਹਿਰੀ ਬਾਵਰੀਆਂ।
ਮੈਨੂੰ ਸੋਹਣੀਆਂ ਲੱਗਦੀਆਂ ਨੇ ਸੁਨਹਿਰੀ ਬਾਂਵਰੀਆਂ।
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 ਮੇਰੇ ਨਾਥ ਨੂੰ ਫੱਬਦੀਆਂ ਨੇ ਸੁਨਹਿਰੀ ਬਾਂਵਰੀਆਂ।
ਮੇਰੇ ਨਾਥ ਨੂੰ ਫੱਬਦੀਆਂ ਨੇ ਸੁਨਹਿਰੀ ਬਾਂਵਰੀਆਂ।
ਜਿੰਦ ਕੱਢ ਲਈ, ਜਿੰਦ ਕੱਢ ਲਈ, ਜਿੰਦ ਕੱਢ ਲਈ ਸਾਰੀ ਵੇ ਸੁਨਹਿਰੀ ਬਾਂਵਰੀਆਂ।
ਜਿੰਦ ਕੱਢ ਲਈ ਸਾਰੀ ਵੇ ਸੁਨਹਿਰੀ ਬਾਂਵਰੀਆਂ।
ਕੱਢ ਲਈ ਸਾਰੀ ਵੇ
ਸੁਨਹਿਰੀ ਬਾਂਵਰੀਆਂ। ਜਿੰਦ ਕੱਢ ਲਈ ਸਾਰੀ ਵੇ
ਜੀ ਸੁਨਹਿਰੀ ਬਾਂਵਰੀਆਂ।
ਮੇਰੇ ਬਾਪ
ਜੀ ਸੁਨਹਿਰੀ ਬਾਂਵਰੀਆਂ।
ਮੇਰੇ ਨਾਥ ਸਵਾਰੇ ਜੀ
ਸੁਨਹਿਰੀ ਕੱਢ ਲਈ, ਕੱਢ ਲਈ ਸਾਰੀ ਵੇ ਸੁਨਹਿਰੀ ਬਾਂਵਰੀਆਂ।
ਜਿੰਦ ਕੱਢ ਲਈ ਸਾਰੀ
ਵੇ ਸੁਨਹਿਰੀ ਬਾਂਵਰੀਆਂ।
ਜਿੰਦ ਕੱਢ ਲਈ ਸਾਰੀ ਵੇ ਬਾਂਵਰੀਆਂ।
ਪੌਣਾ ਛੇੜਦੀਆਂ ਸੁਨਹਿਰੀ ਬਾਂਵਰੀਆਂ।
ਜਦ ਪੌਣਾ ਛੇੜਦੀਆਂ ਸੁਨਹਿਰੀ ਬਾਂਵਰੀਆਂ।
ਪੌਣਾ ਛੇੜਦੀਆਂ ਸੁਨਹਿਰੀ ਬਾਂਵਰੀਆਂ।
ਜਦ
ਛੇੜਦੀਆਂ ਸੁਨਹਿਰੀ ਬਾਂਵਰੀਆਂ।
ਮੁਖੜੇ ਤੇ ਖੇਡਦੀਆਂ ਸੁਨਹਿਰੀ
ਮੁਖੜੇ ਤੇ ਖੇਡਦੀਆਂ ਸੁਨਹਿਰੀ ਬਾਂਵਰੀਆਂ।
ਮੁਖੜੇ ਤੇ ਖੇਡਦੀਆਂ ਸੁਨਹਿਰੀ ਬਾਂਵਰੀਆਂ।
ਜਿੰਦ ਕੱਢ ਲਈ, ਜਿੰਦ ਕੱਢ ਲਈ, ਜਿੰਦ ਕੱਢ ਲਈ
ਸਾਰੀ ਵੇ ਸੁਨਹਿਰੀ ਬਾਂਵਰੀਆਂ। ਜਿੰਦ ਕੱਢ ਲਈ ਸਾਰੀ ਵੇ ਸੁਨਹਿਰੀ ਬਾਂਵਰੀਆਂ।
ਜਿੰਦ ਕੱਢ ਲਈ ਸਾਰੀ ਵੇ ਸੁਨਹਿਰੀ ਬਾਂਵਰੀਆਂ।
ਜਿੰਦ ਕੱਢ ਲਈ ਸਾਰੀ ਵੇ ਸੁਨਹਿਰੀ ਬਾਂਵਰੀਆਂ।
ਮੇਰੇ ਪੌਣਾ ਹਾਰੀ ਦੇ ਸੁਨਹਿਰੀ ਬਾਂਵਰੀਆਂ।
ਮੇਰੇ ਪੌਣਾ ਹਾਰੀ ਵੇ ਸੁਨਹਿਰੀ ਬਾਂਵਰੀਆਂ। ਵੇ ਆਉਂਦਾ ਆਉਂਦਾ ਦੇਰ ਨਾ ਲਾਵੀਂ, ਗਊਆਂ ਵਾਲੇ ਵੇ ਆਉਂਦਾ ਆਉਂਦਾ ਦੇਰ ਨਾ ਲਾਵੀਂ।
ਰਲ ਮਿਲ ਭਗਤਾਂ ਤੇਰੇ ਲਈ ਇੱਕ ਸੋਹਣਾ ਆਸਣ ਸਜਾਇਆ ਬਾਬਾ।
ਸੋਹਣਾ ਆਸਣ ਸਜਾਇਆ ਬਾਬਾ ਸੋਹਣਾ, ਬਾਬਾ ਸੋਹਣਾ ਹਾਰ ਬਣਾਇਆ ਬਾਬਾ ਸੋਹਣਾ ਹਾਰ ਬਣਾਇਆ।
ਮਾਰ ਕਮਾਉਂਦਾ ਖਾਲੀ ਅੱਜ ਨਾ ਜਾਵੇ ਕੋਈ ਤੇਰਾ ਖਾਲੀ।
ਵੇ ਆਉਂਦਾ ਆਉਂਦਾ ਦੇਰ ਨਾ ਲਾਵੀਂ, ਸੋਹਣਾ ਹਾਰੀ ਵੇ ਆਉਂਦਾ ਆਉਂਦਾ ਦੇਰ ਨਾ ਲਾਵੀਂ।
ਸੋਹਣਾ ਹਾਰੀ ਤੂੰ ਆਉਂਦਾ ਆਉਂਦਾ ਦੇਰ ਨਾ ਲਾਵੀਂ।
ਸੋਹਣਾ ਹਾਰੀ ਵੇ ਆਉਂਦਾ ਆਉਂਦਾ ਦੇਰ ਨਾ ਲਾਵੀਂ। ਬਾਬਾ ਸਾਨੂੰ ਦਰਸ਼ ਦਿਖਾ ਬਾਬਾ, ਸਾਨੂੰ ਦਰਸ਼ ਦਿਖਾ ਬਾਬਾ। ਢੋਲਕ ਚਿਮਟਾ ਨਾਲ ਲਿਆਈ, ਢੋਲਕ ਚਿਮਟਾ ਨਾਲ ਦੇ ਓ ਬਾਬਾ, ਗੰਗਾ ਗਣਨਾ ਤੇਰੇ ਮੇਲੇ ਲੱਗਦੇ ਓ ਬਾਬਾ, ਜੂਨਾਗੜ੍ਹ ਕੀ ਬਣਾ ਲੈ ਸਿੰਘੀ ਬਣਾ ਕੇ ਜੂਨਾਗੜ੍ਹ ਵਿੱਚ ਤੇਰੇ ਝੰਡੇ ਖੇਲੇ ਲੱਗਦੇ ਓ ਬਾਬਾ, ਲੱਗਦੇ ਜੂ
ਕੌਰ ਨੇ ਟਿਕਟਾਂ ਲੈ ਕੇ ਸਾਰੇ ਪੰਥ ਬਿਠਾਏ।
ਊਸ਼ਾ ਅਤੇ ਸੁਨੀਤਾ ਆਈਆਂ, ਅਸਾਂ ਵੀ ਟਿਕਟ ਕਟਾਣੀਆਂ।
ਆਜੋ ਭਗਤੋ, ਗੱਡੀ ਜੂਨਾਗੜ੍ਹ ਜਾਣੀ ਆ। ਆਜੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ।
ਆਜੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ।
ਆਜੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ।
ਆਜੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ।
ਆਜੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ।
ਜਲੰਧਰ ਤੇ ਲੁਧਿਆਣੇ ਤੋਂ ਵੀ ਆਏ ਭਗਤ ਪਿਆਰੇ।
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 ਤਲਵਾੜੇ ਤੋਂ ਮਾਨ ਸਾਹਿਬ ਨਾਲ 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 ਆਏ ਭਗਤ ਪਿਆਰੇ।
ਓ ਰਾਣਾ ਤੇ ਗੁਰਮੀਤ ਵੀ ਕਹਿੰਦੇ ਅਸੀਂ ਵੀ ਸੰਗਤ ਲਿਜਾਣੀ ਆ।
ਆਜੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ। ਆਜੋ ਭਗਤੋ ਗੱਡੀ ਬਾਬਾ ਗੜ੍ਹ ਜਾਣੀ ਆ।
ਆਜੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ।
ਆਜੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ।
ਇਕੱਠੇ ਹੋ ਕੇ ਭਗਤ ਪਿਆਰੇ ਲਾਉਂਦੇ ਨੇ ਜੈਕਾਰੇ।
ਇਕੱਠੇ ਹੋ ਕੇ ਭਗਤ ਪਿਆਰੇ ਲਾਉਂਦੇ ਨੇ ਜੈਕਾਰੇ।
ਇਕੱਠੇ ਹੋ ਕੇ ਭਗਤ ਪਿਆਰੇ ਦੇਖੋ ਲਾਉਣ ਜੈਕਾਰੇ।
ਇਕੱਠੇ ਹੋ ਕੇ ਭਗਤ ਪਿਆਰੇ ਦੇਖੋ ਲਾਉਣ ਜੈਕਾਰੇ।
ਗੁਰਮੁਖ ਆਪਣੀ ਕਲਾ ਦੇ ਨਾਲ ਦੇਸ਼ ਪਰਦੇਸ ਪਹੁੰਚਾਵੇ।
ਗੁਰਮੁਖ ਆਪਣੀ ਕਲਾ ਦੇ ਨਾਲ ਦੇਸ਼ ਪ੍ਰਦੇਸ਼ ਪਹੁੰਚਾਵੇ।
ਗੁਰਮੁਖ ਆਪਣੀ ਕਲਾ ਦੇ ਨਾਲ ਦੇਸ਼ ਪਰਦੇਸ ਪਹੁੰਚਾਵੇ।
ਗੁਰਮੁਖ ਆਪਣੀ ਕਲਾ ਦੇ ਨਾਲ ਦੇਸ਼ ਪ੍ਰਦੇਸ਼ ਪਹੁੰਚਾਵੇ।
ਕਮਲਗਿਰੀ ਬਾਪੂ ਜੀ ਪੁੱਛਦੇ ਕਿੰਨੀ ਕੁ ਸੰਗਤ ਆਣੀ ਆ।
ਚਲੋ ਭਗਤੋ ਗੱਡੀ ਬਾਬਾ ਗੜ੍ਹ ਜਾਣੀ ਆ। ਆਜੋ ਭਗਤੋ ਗੱਡੀ ਬਾਬਾ ਗੜ੍ਹ ਜਾਣੀ ਆ।
ਆਜੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ।
ਆਜੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ।
ਨੇਕੀ ਭਗਤ ਨੇ ਸਭ ਭਗਤਾਂ ਦੀ ਮਾਲਾ ਇੱਕ ਬਣਾਈ।
ਨੇਕੀ ਭਗਤ ਨੇ ਸਭ ਭਗਤਾਂ ਦੀ ਮਾਲਾ ਇੱਕ ਬਣਾਈ।
ਨੇਕੀ ਭਗਤ ਨੇ ਸਭ ਭਗਤਾਂ ਦੀ ਮਾਲਾ ਇੱਕ ਬਣਾਈ।
ਨੇਕੀ ਭਗਤ ਨੇ ਸਭ ਭਗਤਾਂ ਦੀ ਮਾਲਾ ਇੱਕ ਬਣਾਈ।
ਨੇਕੀ ਭਗਤ ਨੇ ਸਭ ਭਗਤਾਂ ਦੀ ਮਾਲਾ ਇੱਕ ਬਣਾਈ।
ਨੇਕੀ ਭਗਤ ਨੇ ਸਭ ਭਗਤਾਂ ਦੀ ਮਾਲਾ ਇੱਕ ਬਣਾਈ।
ਫਗਵਾੜੇ ਦੀ ਰਮਾ ਰਾਣੀ ਨੇ ਕਲਮ ਦੇ ਨਾਲ ਸਜਾਈ। ਫਗਵਾੜੇ ਦੀ ਰਮਾ ਰਾਣੀ ਨੇ ਕਲਮ ਦੇ ਨਾਲ ਸਜਾਈ।
ਫਗਵਾੜੇ ਦੀ ਰਮਾ ਰਾਣੀ ਨੇ ਕਲਮ ਦੇ ਨਾਲ ਸਜਾਈ।
ਓ ਸ਼ੀਰਾ ਤੇ ਲਖਵਿੰਦਰ ਨੇ ਗਾ ਕੇ ਅੱਜ ਸੁਣਾਣੀ ਆ।
ਚਲੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ। ਗੱਡੀ ਬਾਬਾ ਗੜ੍ਹ ਜਾਣੀ ਆ।
ਆਜੋ ਭਗਤੋ ਗੱਡੀ ਜੂਨਾਗੜ੍ਹ ਜਾਣੀ ਆ।
ਆਜੋ
ਆਜੋ ਭਗਤੋ, ਗੱਡੀ ਜੂਨਾਗੜ੍ਹ ਜਾਣੀ ਆ। ਆਜੋ ਭਗਤੋ, ਗੱਡੀ ਜੂਨਾਗੜ੍ਹ ਜਾਣੀ ਆ।